ਅੱਜ ਨਸ਼ਾ ਇੰਨਾ ਵਧਾ ਦਿੱਤਾ ਕਿ ਅੱਜ ਘਰ ਘਰ ਨਸ਼ਾ ਪਹੁੰਚ ਗਿਆ ਤੇ ਪਹੁੰਚਾ ਰਹੇ ਹੈ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ। ਗੁੰਡਾਗਰਦੀ, ਗੈਂਗਸਟਰ ਰਾਜ ਕਰ ਰਹੇ ਹੈ। ਰੋਜ਼ ਅਖਬਾਰਾਂ 'ਚ ਕਤਲ ਸੋਚਦੇ ਹੋ ਗਏ ਜਾਂ ਕਤਲ ਹੋ ਗਿਆ, ਇਹਨੂੰ ਮਾਰ ਦਿੱਤਾ, ਇਹਦੀ ਲੁੱਟ ਖੋਹ ਹੋ ਗਈ, ਇਹ ਬੈਂਕ ਲੁੱਟਿਆ ਗਿਆ, ਦੁਕਾਨ ਲੁੱਟੀ ਗਈ। ਅਫਸਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਪੁਲਿਸ ਨਾਂ ਦੀ ਕੋਈ ਚੀਜ਼ ਹੀ ਨਹੀਂ, ਕਿਉਂਕਿ ਪੁਲਿਸ ਵਾਲਿਆਂ ਨੂੰ ਪਤਾ ਹੀ ਨਹੀਂ ਕਿ ਹੁਕਮ ਕਿਹਦਾ ਮੰਨਣਾ ਹੈ। ਪੁਲਿਸ ਦੀਆਂ ਤੁਹਾਡੇ ਆਪਣੇ ਜੰਡਿਆਲੇ ਚ ਮੈਨੂੰ ਲੱਗਦਾ ਹਰ ਹਫਤੇ ਕੋਈ ਨਾ ਕੋਈ ਇੱਥੇ ਵਾਰਦਾਤ ਹੁੰਦੀ ਹੈ।
ਹਰ ਹਫਤੇ
ਹੁਣ ਜਿਹੜੇ ਐਸਐਸਪੀ ਲੱਗਦੇ ਆ, ਡੀਸੀ ਲੱਗਦੇ ਆ, ਭਗਵੰਤ ਮਾਨ ਨਹੀਂ ਲਾਉਂਦਾ, ਆ ਲਾਉਂਦਾ ਕੇਜਰੀਵਾਲ। ਦਿੱਲੀੋਂ ਆਰਡਰ ਆਉਂਦੇ ਆ। ਭਗਵੰਤ ਮਾਨ ਨੂੰ ਤਾਂ ਡਰਾਈਵਰ ਬਣਾ ਕੇ ਰੱਖਿਆ। ਜਿੱਥੇ ਕੇਜਰੀਵਾਲ ਨੇ ਹਿੰਦੁਸਤਾਨ ਜਾਣਾ, ਭਾਵੇਂ ਗੋਆ ਜਾਣਾ, ਭਾਵੇਂ ਹੈਦਰਾਬਾਦ ਜਾਣਾ, ਭਾਵੇਂ ਬੈਂਗਲੌਰ ਜਾਣਾ, ਭਾਵੇਂ ਜੈਪੁਰ ਜਾਣਾ, ਟੈਲੀਫੋਨ ਭਗਵੰਤ ਮਾਨ ਨੂੰ ਕੀਤਾ ਜਾਂਦਾ ਹੈ। ਪੰਜਾਬ ਦੀ ਪੁਲਿਸ ਨਾਲ ਭੇਜੀ ਜਾਂਦੀ ਹੈ। ਪੰਜਾਬ ਸਰਕਾਰ ਹਵਾਈ ਜਹਾਜ਼ ਕਿਰਾਏ ਤੇ ਲੈਂਦਾ ਹੈ ਤੇ ਉਸੇ ਜਹਾਜ਼ ਤੇ ਫਿਰ ਉਹ ਲੈ ਕੇ ਜਾਂਦੇ ਹੈ। ਤਕਰੀਬਨ 125 ਕਰੋੜ ਰੁਪਇਆ ਪਿਛਲੇ 6 ਮਹੀਨੇ 'ਚ ਕਿਰਾਇਆ ਹੀ ਭਰ ਦਿੱਤਾ ਜਹਾਜ਼ ਦਾ, ਜਿਹਦਾ ਕਿਰਾਇਆ 8 ਲੱਖ ਤੋਂ 10 ਲੱਖ ਰੁਪਇਆ ਘੰਟਾ ਹੈ, ਜਿਸ ਜਹਾਜ਼ ਤੇ ਉਹਨੂੰ ਲੈ ਕੇ ਜਾਂਦੇ ਆ। ਆਮ ਆਦਮੀ ਪਾਰਟੀ ਦਾ ਨਾਮ ਰੋਸ਼ਨ ਕਰਨਗੇ।